ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਆ, ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਬਗੀਚੇ ਭਾਜੀ ਉਹਨਾਂ ਕੋਲ ਆਪਾਂ ਆਏ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਮੱਝਾਂ ਤੇ ਦੋ ਗਾਵਾਂ ਤੁਹਾਨੂੰ ਦਿਖਾਉਣੀਆਂ ਵਾ। ਤੇ ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਬਾਕੀ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਇਹੀ ਹੁੰਦੀ ਆ ਵੀ ਆਪਣੀ ਇੱਥੇ ਆ ਕੇ ਆਪਣੀ ਚਵਾਈ ਕਰਕੇ, ਤਸੱਲੀ ਕਰਕੇ, ਆਪਣੀ ਸਮਝਣਾ, ਆਪਣੀ ਮਰਜ਼ੀ ਨਾਲ ਵੇਖ ਕੇ ਖੜੋ। ਕਈ ਵੀਰ ਦੂਰ ਦੇ ਹੁੰਦੇ ਆ, ਪਹੁੰਚ ਨਹੀਂ ਸਕਦੇ, ਉਹ ਵੀਰ ਆਪਣਾ ਵੀਡੀਓ ਕਾਲ ਤੇ ਜ਼ਰੂਰ ਚਵਾਈ ਕਰਾ ਲਿਆ ਕਰਨ, ਕਿਉਂਕਿ ਪੈਸੇ ਤੁਸੀਂ ਖਰਚਣੇ ਆ। ਸਾਰੀਆਂ ਚੀਜ਼ਾਂ ਵੇਖ ਚਾਖ ਕੇ ਤੇ ਆਪਣੀ ਗਰੰਟੀ ਤੇ ਪਸ਼ੂ ਖੜਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਹਰਪ੍ਰੀਤ ਭਾਜੀ, ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਵਧੀਆ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ।
ਹਾਂਜੀ।
ਤੇ ਨਾਮ ਦੱਸ ਦਿਓ ਇੱਕ ਵਾਰੀ ਫਿਰ।
ਨਾਮ ਮੇਰਾ ਬਗੀਚਾ ਸਿੰਘ ਜੀ।
ਹਾਂਜੀ।
ਪਿੰਡ ਹਰੜ ਕਲਾਂ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ।
ਤੇ ਫੋਨ ਨੰਬਰ ਹੀ ਬੋਲ ਦਿਓ।
9592751943।
ਠੀਕ ਹੈ, ਫਿਰ ਵੋਟਾਂ 'ਚ ਜ਼ੋਰ ਲੱਗਣ ਡਿਆ ਜਾਪਦਾ।
ਵੋਟਾਂ 'ਚ ਪੂਰਾ ਡਿਆ ਚ ਲੱਗਣਾ।
ਤਾਂਹੀਓ ਅੱਜ ਆਵਾਜ਼ ਨਹੀਂ ਨਿਕਲਣ ਦੀ ਪੂਰੀ।
ਨਹੀਂ ਨਿਕਲਦੀ ਅੱਜ ਜੀ।
ਹੁਣੇ ਵੀ ਸਾਰੇ ਵੀਰ ਬੈਠੇ ਸੀ ਹੁਣੇ।
ਇੱਥੇ ਆਏ ਵੀਰ ਬੈਠੇ ਹਾਂਜੀ, ਹਾਂਜੀ।
ਸਾਰੇ ਕਿਤੇ ਹੁਣ ਬੜਾ ਚਲੋ
ਸਾਰੇ ਆ 10 ਦਿਨ ਭਾਜੀ ਹੈਗਾ ਆ।
ਰੌਣਕ ਲੱਗੀ ਆ ਪਿੰਡਾਂ 'ਚ ਸਾਰੇ ਹੁਣ।
ਚਲੋ ਵਧੀਆ ਏ।
ਆਵਾਜਾਈ ਇੱਧਰ ਉੱਧਰ ਜਾਂਦੀ ਏ।
ਝੋਨਾ ਚਾਹੀਦਾ ਵੀਰ ਭਰਾ ਜਿਹੜਾ ਕੋਈ।
ਹਾਂਜੀ, ਹਾਂਜੀ।
ਵਧੀਆ ਝੋਨਾ ਚਾਹੀਦਾ ਕਿ ਨਹੀਂ?
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਇਦਾਂ ਹੀ ਆ, ਕਿਉਂਕਿ 5 ਸਾਲ ਫਿਰ ਬੰਦਾ ਹੀ ਚੁਣਨਾ ਚਾਹੀਦਾ ਹੈ।
ਠੀਕ ਹੈ। ਤੇ ਉਦਣ ਵਾਲਾ ਵਿਕ ਗਿਆ ਮਾਲ ਫਿਰ?
ਮਾਲ ਵਿਕ ਗਿਆ ਭਾਜੀ ਉਦਣ, ਬੜਾ ਹੀ ਜ਼ਿਆਦਾ ਫੋਨ ਆਇਆ ਉਤੋਂ। ਮੰਨ ਲਓ ਫੇਰ ਮੈਂ ਮਈਆਂ ਤਿੰਨ ਲਈਆਂ ਸੀ।
ਅੱਛਾ।
ਤੇ ਤਿੰਨੇ ਹੀ ਵਿਕ ਗਈਆਂ।
ਠੀਕ ਆ।
ਹਾਂਜੀ।
ਠੀਕ ਆ, ਤੇ ਚਲੋ ਫਿਰ ਕਰੀਏ ਫਿਰ ਸ਼ੁਰੂ, ਹੈ ਨਾ?
ਹਾਂਜੀ ਭਾਜੀ।
ਸ਼ੁਰੂਆਤ ਜਿਹੜੀ ਆ ਪਹਿਲੇ ਨੰਬਰ ਵਾਲੀ, ਤਾਜੀ ਸੂਈ ਜਾਪਦੀ ਆ।
ਹਾਂਜੀ, ਇਹ ਜੋੜਾ ਹੀ ਆਪਣੀ ਨਾ ਭੈਣ ਕੋ ਆਇਆ ਇੱਥੇ ਸਾਹੋਵਾਲੋਂ।
ਠੀਕ ਆ।
ਹਾਂਜੀ।
ਠੀਕ ਆ, ਤੇ ਕਿੰਨਾ ਚਿਰ ਹੋਇਆ ਇਹਨਾਂ ਸੂਈ ਨੂੰ?
ਬੰਦਾ ਨਾ ਉਹਨਾਂ ਦਾ ਹਰਪ੍ਰੀਤ ਭੱਜ ਗਿਆ ਸੀ।
ਅੱਛਾ।
ਇਹ ਵਹਿੜਾਂ ਦੋਵੇਂ ਸੀ। ਇਹ ਦੂਜਾ ਸੂਆ ਜੇ ਵਹਿੜ ਦਾ।
ਅੱਛਾ।
ਇਹ ਥੱਲੇ 16 ਕਿਲੋ ਲੀਟਰ ਵਾਲਾ ਬੋਲਾ, ਕੋਈ ਵੀ ਚਾਰ ਟਾਈਮ ਚੋ ਕੇ ਲੈ ਜੇ।
ਅੱਛਾ।
ਤੇ ਪਹਿਲੇ ਸੂਏ ਹੀ ਵਹਿੜ ਨੇ 20 ਕਿਲੋ ਦੁੱਧ ਦਿੱਤਾ ਹੈ।
ਅੱਛਾ।
ਹਾਂਜੀ।
ਐਰਕੀ ਕਿੰਨਾ ਚਵਾਈ ਜਾਊਗੀ?
ਐਰਕੀ 20 ਤੋਂ ਪਲੱਸ ਜਾਊ ਭਾਜੀ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ?
ਇਹ ਕੱਲ ਰਾਤ ਦੀ ਸੂਈ ਜੀ।
ਅੱਛਾ।
ਹਾਂਜੀ।
ਕੱਲ ਰਾਤ ਦੀ, ਮਤਲਬ ਕਿ ਪਰਸੋਂ ਦੇ ਵਿੱਚ ਪੈ ਗਈ ਕਿ ਜਿਹੜਾ ਜਿਹੜਾ ਕੱਲ ਦਿਨ ਦੀ ਤੁਸੀਂ ਉਸ ਹਿਸਾਬ ਨਾਲ, ਅੱਗੇ ਵੀ ਕਈ ਵਾਰੀ ਤੁਸੀਂ
ਪਰਸੋਂ ਦੇ ਵਿੱਚ। ਨਾਲੇ ਇਹ ਤੇ ਵੀਰ ਜੀ ਦੂਜੇ ਟਾਈਮ ਮੰਨ ਲਓ ਖਾਲੀ ਗਾਂ ਤੇ ਵੈਸੇ ਕਰਦੀ ਜੀ।
ਠੀਕ ਹੈ, ਮਤਲਬ ਕਿ ਜੇ ਉਸ ਹਿਸਾਬ ਨਾਲ ਇਹ ਕਿ ਤੀਸਰਾ ਦਿਨ ਆ ਸੂਈ ਨੂੰ।
ਹਰਪ੍ਰੀਤ ਭਾਜੀ ਵੇਖੋ, ਆਪਾਂ ਨੂੰ ਕਿਸੇ ਦਾ ਨਹੀਂ ਪਤਾ।
ਹਾਂਜੀ।
ਆਪਾਂ ਜੇ 16 ਕਿਲੋ ਦੁੱਧ ਦੱਸਾਂਗੇ ਤੇ 16 ਹੀ ਨਿਕਲੂਗਾ।
ਠੀਕ ਆ।
ਠੀਕ ਆ, ਇਹ ਨਹੀਂ ਆ 16 ਦੱਸਾਂਗੇ ਤੇ 13 ਕਿਲੋ ਨਿਕਲੂਗਾ।
ਅੱਛਾ।
16 ਕਿਲੋ ਦੱਸਿਆ ਕੋਈ ਵੀ ਤਿੰਨ ਟਾਈਮ ਚੋ ਲੇ, ਕਿਰਾਇਆ ਮੈਂ ਦਊਂਗਾ।
ਅੱਛਾ।
ਜੇ ਮੇਰੀ ਗਾਂ ਦਾ ਦੁੱਧ ਘੱਟ ਨਿਕਲੇ ਤੇ।
ਠੀਕ ਹੈ ਜੀ।
ਜੇ 20 ਕਿਲੋ ਦੁੱਧ ਬਣਾ ਦਵੇ, ਅੱਛਾ, ਤੇ ਤਾਂ ਵੀ ਗਾਂ ਮੇਰੀ।
ਚਲੋ, ਉਹ ਤੇ ਸਾਂਭ ਤੇ ਸਿਰ ਤੇ ਆ ਨਾ।
ਵੇਖੋ, ਆਪਾਂ ਨੂੰ ਪਤਾ ਜਿਹੜੀ ਆਪਣੇ ਘਰ ਚੋਈ ਆ, ਹਾਂਜੀ, ਉਹਦਾ ਸਾਨੂੰ ਪਤਾ ਏ।
ਠੀਕ ਹੈ।
ਜਿਹੜਾ ਬਾਹਰੋਂ ਡੰਗਰ ਲਿਆਂਦਾ, ਉਹਦਾ ਆਪਾਂ ਕਹਿ ਨਹੀਂ ਕੁਛ ਸਕਦੇ।
ਤੋਰੋ ਹਾਂ ਫਿਰ ਇੱਕ ਵਾਰੀ ਨੂੰ।
ਬਾਕੀ ਰੰਗ ਰੂਪ ਦੀ ਬੜੀ ਚੰਗੀ ਆ, ਫੱਬਦੀ ਆ ਜਿਹੜੀ।
ਬਾਕੀ ਜਾਤ ਨਸਲ ਵਾਲੀ ਜੇ ਭਾਜੀ, ਕੋਈ ਕਮੀ ਨਹੀਂ ਹੈਗੀ ਵੈੜ 'ਚ ਤੇ।
ਤੇ ਥੱਲਿਓਂ ਵੀ ਚੰਗੀ ਬਣੀ ਆ। ਤੇ ਬੱਚਾ ਕੀ ਇਹਦੇ ਮਗਰ?
ਇਹਦੇ ਮਗਰ ਵੱਛਾ ਭਾਜੀ ਦਿਖਾਉਣਾ ਤੁਹਾਨੂੰ।
ਇਹਦੇ ਮਗਰ ਵੱਛਾ ਹੈ ਜਿਹੜਾ। ਬੱਚੇ ਤੁਹਾਨੂੰ ਹੁਣੇ ਦਿਖਾ ਦਿੰਨੇ ਆ।
ਬੱਚੇ ਵਿਖਾ ਦਿੰਦੇ।
ਤੇ ਆ ਬਾਕੀ ਹਵਾਨੇ ਤੇ ਨਾੜਾਂ ਬਰੀਕ ਬਰੀਕ, ਮਿਲਕ ਵੇਨ ਵੀ ਚੰਗੀ ਲੱਗੀ ਆ। ਤੇ ਮੁੱਲ ਫਿਰ ਇਹਦਾ?
ਭਾਜੀ ਇਹੋ ਜਿਹੀਆਂ ਵੈੜਾਂ ਦਾ ਤੇ ਬਾਹਰ 20 ਕਿਲੋ ਵਾਲੀਆਂ ਦਾ ਲੋਕ 70-80 ਹਜ਼ਾਰ ਮੰਗੀ ਜਾਂਦੇ ਆ।
ਹਾਂਜੀ।
ਇਹਦਾ ਮੁੱਲ ਲੈਣ ਦੇਣ ਵਾਲੀ ਗੱਲ 60,000 ਜੀ।
60,000 ਆ। ਤੇ ਬਾਕੀ ਵਿੱਚੋਂ ਛੋਟ ਛਾਟ ਕਰ ਦੋ।
ਹਾਂਜੀ, ਤੇ 57 ਦੀ ਦੇ ਦਈਏ ਭਾਜੀ।
57 ਦੀ ਨਾ ਦਈਏ, 55 ਦੀ ਦੇ ਦਈਏ।
ਹਾਂਜੀ। ਕੋਈ ਨਹੀਂ ਭਾਜੀ, ਜਿਹੜਾ ਵੀਰ 55,000 ਦੀ ਵੈੜ ਲੈ ਜਾਊਗਾ ਨਾ, ਉਹ ਯਾਦ ਕਰੂਗਾ ਵੀ ਵਾਕਿਆ ਵੈੜ ਦੁੱਧ ਵਾਲੀ ਆ।
ਹਾਂਜੀ, ਠੀਕ ਆ ਜੀ।
ਫਿਰ ਹੋਰ ਆ ਭਾਜੀ, ਨਾਲੇ ਉਦਾਂ ਵੀ ਸੈਂਪਲ ਵਾਲੀ ਜੇ ਵੈੜ।
ਅੱਛਾ,
ਹਾਂ, ਸੈਂਪਲ ਵੀ ਇਹਦਾ ਮੰਨ ਲਓ 5 ਦੇ ਲਾਗੇ ਬੰਨੇ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ,
ਚਲੋ ਬਾਕੀ ਇਹ ਆ ਵੀ ਚਲੋ ਕੋਈ ਫੋਨ ਲਾਵੇ, ਬਾਕੀ ਮੌਕੇ ਤੇ ਮਾਨਤਾਨ ਹੋਰ ਹੋ ਜਾਊਗਾ।
ਕੋਈ ਵੀਰ ਫੋਨ ਲਾਵੇ, ਕੋਈ ਚੱਕਰ ਨਹੀਂ। ਹਾਂਜੀ ਹਾਂਜੀ,
ਤੇ ਹੁਣ ਇੱਕ ਆ ਵੀ ਜਿਹੜੀ ਆ,
ਅਜੇ ਤਾਂ ਰਾਤ ਦੀ ਸੂਈ ਜੇ।
ਇਹ ਰਾਤ ਦੀ ਸੂਈ ਆ ਜਾਂ ਉੱਤਰ ਦਈ ਆ ਕੱਢਣ।
ਹਾਂਜੀ, ਰਾਤ ਦੀ ਸੂਈ ਆ। ਹਾਂਜੀ ਹਾਂਜੀ, ਇਹ ਰਾਤੀ ਸੂਈ, ਇਹਦੇ ਮਗਰ ਵੱਛੀ ਜੇ। ਇਹ ਆ ਭਾਜੀ, ਬੱਚੇ ਨੂੰ ਚੰਗਾ ਕੇ ਤੇ 4 ਕਿਲੋ ਕੱਢਿਆ ਜੇ ਬੋਲਾ ਦਾ।
ਠੀਕ ਠੀਕ ਹੈ ਜੀ, ਇੱਕੋ ਚਵਾਈ ਹੋਈ ਆ।
ਇੱਕੋ ਹੀ ਚਵਾਈ ਇਹਦੀ, ਇਹ ਵੀ ਦੁੱਧ 13-14 ਕਿਲੋ ਦਿੰਦੀ ਹੁੰਦੀ ਜੇ।
ਤੋਰ ਦਈਏ ਫਿਰ ਇਹਨਾਂ ਨੂੰ।
ਹਾਂਜੀ, ਤੋਰ ਦਿੰਦੇ।
ਅਜੇ ਭਲਾ ਭਲਾ ਵੀ ਹਵਾਨੇ ਤੇ ਹੈਗੀਆਂ ਵੇ, ਇਹਦੇ ਥਣ ਵੀ ਦੇਖ ਸਕਦੇ, ਮਿਲਕ ਵੇਨ ਵੀ ਚੰਗੀ ਆ।
ਬਾਕੀ ਕੋਈ ਨਿਆਣਾ ਫੋਨ ਦੀ ਲੋੜ ਨਾ। ਆ ਬੱਚੇ ਦੀ ਭਾਜੀ ਨੂੰ ਦੇ।
ਬੱਚੇ ਦੋਵਾਂ ਦੇ ਤੁਹਾਨੂੰ ਹੁਣੇ ਦਿਖਾ ਦਿੰਦੇ। ਆਹ ਦੋਵਾਂ ਦੇ ਬੱਚੇ ਜਿਹੜੇ ਆਹ ਦੇਖ ਸਕਦੇ।
ਆ ਇਹਦੀ ਵੱਛੀ ਜੇ।
ਆਹ ਵੱਛੀ ਜਿਹੜੀ ਰਾਤ ਦੀ ਤਾਜੀ ਸੂਈ ਆ ਤੇ ਆਹ ਜਿਹੜੀ ਅੱਜ ਤੀਸਰਾ ਦਿਨ ਹੈ ਉਹਦਾ ਬੱਚਾ। ਨਾੜੂ ਦੋਵਾਂ ਦੇ ਤਾਜ਼ੇ ਹੀ ਆ ਬਿਲਕੁਲ ਨਾਲ। ਤੇ ਜੇ ਭਲਾ ਭਲਾ ਮੇਰੇ ਹਵਾਨੇ ਤੇ ਉਤਰਾਂ ਹੀ ਪਈਆਂ ਵਾ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਹਰਪ੍ਰੀਤ ਭਾਈ 38,000 ਜੀ।
38,000 ਆ।
ਹਾਂਜੀ,
ਤੇ ਬਾਕੀ ਵਿੱਚੋਂ
ਬਾਕੀ ਤੁਸੀਂ ਕਰ ਦਿਓ ਜੋ।
ਮਾਨ ਤਾਨ ਕਰਕੇ 35 ਦੀ ਦੇ ਦਈਏ ਕਿ?
ਠੀਕ ਆ ਭਾਜੀ, ਕੋਈ ਨਹੀਂ, ਤੁਸੀਂ ਕਹਿ ਤਾ 35 ਦੇ ਦਾਂਗੇ। ਬਾਕੀ ਦੁੱਧ ਭਾਜੀ ਇਹਨੇ 13 14 13 14 ਕਿਲੋ ਦਿੰਦੀ ਹੁੰਦੀ ਜੀ, ਕਿਉਂਕਿ ਆਪਣੇ ਜਿਹੜੇ ਘਰੋਂ ਡੰਗਰ ਆਏ ਉਹਦਾ ਪਤਾ ਹੈ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਨਾ।
ਠੀਕ ਹੈ ਜੀ। ਠੀਕ ਹੈ। ਤੇ ਹੁਣ ਇੱਕ ਆਹ ਝੋਟੀ ਜੇ,
ਹਾਂਜੀ, ਇਹ ਝੋਟੀ ਪਹਿਲਾਂ ਝੋਟੀ ਜੇ, ਸੂਈ ਹੈ ਚੌਥਾ ਪੰਜਵਾਂ ਦਿਨ ਜੇ ਸੂਈ ਨੂੰ।
ਸੂਈ ਸਵਾਈ ਆ, ਤੇ ਦੁੱਧ ਕਿੰਨਾ ਤਿਆਰ ਇਹਦੇ ਕੋਲ?
ਦੁੱਧ ਵੀਰ ਜੀ ਇਹਦੇ ਥੱਲੇ 9, ਬਾਕੀ 8 ਕਿਲੋ ਹੀ ਆਪਾਂ ਕਵਾਂਗੇ।
ਅੱਛਾ,
8 ਕਿਲੋ ਦੁੱਧ ਜੇ, ਸਟਾਰਟਿੰਗ ਬੜੀ ਚੰਗੀ ਝੋਟੀ ਦੀ।
ਤੇ ਕਿੰਨਾ ਕਰੀ ਜਾਊਗੀ?
ਦੁੱਧ ਭਾਈ 10 ਤੋਂ ਪਲੱਸ ਹੀ ਜਾਣੀ ਝੋਟੀ।
ਤੋਰ ਦੋ ਫਿਰ ਇਹਨਾਂ ਨੂੰ।
ਹਾਂਜੀ,
ਥਣ ਆਪਾਂ ਦੇਖ ਸਕਦੇ ਲਾਗੇ ਤੋਂ ਪ੍ਰੋਪਰ ਹੱਥ ਚ ਆਉਣ ਵਾਲਾ ਵਧੀਆ ਥਣ ਆ ਜਿਹੜਾ।
ਚਵਾਈ ਬੜੀ ਹਰਪ੍ਰੀਤ ਭਾਜੀ, ਚਵਾਈ ਤੇ ਬਹੁਤ ਹੀ ਜ਼ਿਆਦੀ ਹੈ ਝੋਟੀ ਦੀ।
ਫੱਬਦੀ ਆ ਝੋਟੀ ਜਿਹੜੀ।
ਬੜੀ ਸ਼ੌਕੀਨ ਆ ਝੋਟੀ, ਸਿੰਗ ਸੁੰਗ ਦੇਖੋ ਕਿੱਦਾਂ ਲੱਗਾ ਇਹਦੇ। ਹੈ ਵੀ ਬੱਚਾ।
ਤੇ ਇਹਦਾ ਫਿਰ ਮੁੱਲ?
ਇਹਦਾ ਹਰਪ੍ਰੀਤ ਭਾਜੀ ਮੁੱਲ ਹੈਗਾ ਜੀ 75,000।
ਅੱਛਾ।
ਤੇ 72 ਦੀ ਦੇ ਦਈਏ।
72 ਦੀ ਦੇ ਦਈਏ?
ਹਾਂਜੀ।
ਕਿ ਕਰ ਦਈਏ ਵਿੱਚ ਮਾਣ?
ਵੇਖ ਲਓ ਬਸ, ਉਹ ਚੋਂ ਫਿਰ ਆਪਾਂ ਛੋਟ ਹੀ ਕਰਨੀ ਜੋ ਤੁਸੀਂ ਕਹਿਣਾ ਹੈ।
70 ਦੀ ਫਿਰ ਦੇ ਦਈਏ ਕਿ?
ਆਹ ਚੋਂ ਛੋਟ ਹੀ ਹੋਣੀ, ਕੋਈ ਵੀਰ ਭਰਾ ਇਹ ਨਾ ਕਵੇ ਹਜ਼ਾਰ ਦੋ ਘੱਟ ਕਰ ਲਓ, ਦੋ ਕਰ ਲਓ, ਇਹ ਤੋਂ ਘੱਟ ਨਹੀਂ ਜੇ ਦੇਣੀ ਝੋਟੀ।
ਠੀਕ ਹੈ ਜੀ।
ਝੋਟੀ ਵੇਖੋ ਹਰਪ੍ਰੀਤ ਭਾਜੀ, ਮੰਨ ਲਓ ਉਧਰ ਦੀ ਝੋਟੀ ਆ, ਦੇਸੀ ਝੋਟੀ ਨਹੀਂ ਆ।
ਸੋਹਣੀ ਝੋਟੀ ਫੱਬਦੀ ਆ ਗਈ।
ਹਾਂਜੀ, ਹਾਂਜੀ, ਹਾਂਜੀ।
ਤੇ ਹੁਣ ਇੱਕ ਆ ਬੂਰੀ ਝੋਟੀ ਵੀ ਕਾਫੀ ਖੂਬਸੂਰਤ ਹੈ।
ਚੰਗੀ ਭਾਈ। ਇਹ ਥੱਲੇ ਵੀ 9 ਕਿਲੋ ਦੁੱਧ ਜੇ।
ਥਣ ਬੜਾ ਕਮਾਲ ਦਾ ਇਹਦੇ ਕੋਲ, ਚੰਗਾ ਦੂਰ ਦੂਰ ਜਿਹੜਾ ਥਣ ਹੈ।
9 ਕਿਲੋ ਇਹਦੇ ਥੱਲੇ ਵੀ ਦੁੱਧ ਜੇ ਝੋਟੀ ਦੇ।
ਤਿਆਰ ਪੱਕਾ 9 ਲੀਟਰ?
ਪੱਕਾ ਪੱਕਾ, ਕੋਈ ਵੀਰ ਚਾਰ, ਆਪਣੀ ਤੇ ਇਹੋ ਹੀ ਮੰਨ ਲਓ ਰਿਕਵੈਸਟ ਹੁੰਦੀ ਵੀ ਦੋ ਤਿੰਨ ਟਾਈਮ ਚੋ ਕੇ ਖੜੋ।
ਤੇ ਸੂਈ ਨੂੰ ਕਿੰਨਾ ਚਿਰ ਹੋ ਗਿਆ ਵਾ?
ਸੂਈ ਨੂੰ ਇਹਨੂੰ ਹਫ਼ਤਾ ਹੋ ਗਿਆ, ਹਫ਼ਤੇ ਤੋਂ ਵੱਧ ਹੀ ਹੋ ਗਿਆ ਉਹ ਦਿਹਾੜੀ।
ਚਲੋ 10 ਦਿਨ ਮੰਨ ਕੇ ਚੱਲੋ ਹੁਣ।
10 ਦਿਨ ਮੰਨ ਲਓ ਮੇਰੇ ਵੀਰ।
ਤੇ ਥਣ ਇਹਦੇ ਦੇਖ ਸਕਦੇ ਜੀ ਲਾਗੇ ਤੋਂ। ਤੋਰੋ ਫਿਰ ਇੱਕ ਵਾਰੀ ਨੂੰ। ਬਾਕੀ ਫੱਬਦੀ ਆ ਝੋਟੀ ਜਿਹੜਾ, ਕੋਈ ਆਣ ਕੇ ਵੇਖੇ, ਨਾਲੇ ਪ੍ਰੋਪਰ ਕੱਦ ਕੁੱਦ ਦਾ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ। ਤੇ ਆਹ ਦੇਖ ਸਕਦੇ ਹਵਾਨਾ ਇਹਦਾ ਲਾਗੇ ਤੋਂ। ਤੇ ਇਹਦਾ ਫਿਰ ਮੁੱਲ?
ਇਹਦਾ ਮੁੱਲ ਭਾਜੀ ਭਾਵੇਂ 85 ਕਰੀਏ, 80 ਕਰੀਏ, ਜਿਹੜੀ ਲਾਸਟ ਆਪਾਂ ਦੇਣੀ 78,000 ਦੀ ਝੋਟੀ।
78 ਦੀ ਦੇਣੀ ਆ?
ਹਾਂਜੀ।
ਬਾਕੀ ਛੋਟ ਮੌਕੇ ਤੇ ਕਰ ਦੋਗੇ?
ਰੁਪਈਆ 500 ਛੱਡ ਦਾਂਗੇ ਭਾਜੀ।
ਅੱਛਾ।
ਹਾਂਜੀ।
ਚਲੋ ਬਾਕੀ ਕੋਈ ਫੋਨ ਲਾਵੇ।
ਬਾਕੀ ਕੋਈ ਨਹੀਂ, ਵੀਰ ਫੋਨ ਲਾ, ਬਾਕੀ ਝੋਟੀ ਬਹੁਤ
ਆਪੇ ਵੀਰਾਂ ਨੇ ਛੁਡਾ ਲੈਣਾ ਆ।
ਠੀਕ ਆ।
500 ਤੇ ਨਹੀਂ ਰਹਿੰਦਾ ਕੋਈ।
ਨਹੀਂ ਨਹੀਂ, ਕੋਈ ਗੱਲ ਨਹੀਂ, ਬਾਕੀ ਕੋਈ ਵੀਰ ਭਰਾ ਚਲੋ।
ਹਾਂਜੀ, ਹਾਂਜੀ।
ਕਰਨਾ ਪੈਂਦਾ ਭਾਈ।
ਠੀਕ ਹੈ ਜੀ। ਤੇ ਹੁਣ ਇੱਕ ਆਹ ਮੱਝ ਤੁਹਾਨੂੰ ਦਿਖਾਉਣੀ ਆ।
ਬਹੁਤ ਚੰਗੀ ਭਾਈ ਨੀਲੀ ਰਾਵੀ ਦੀ ਮੈਂਹ ਜੇ।
ਭਾਰੇ ਪੱਲੇ 'ਚ ਆ ਮੱਝ ਜਿਹੜੀ।
ਇਹ ਤਾਂ ਮੈਂ ਖੋਲ ਕੇ।
ਭਾਰੀ ਆ ਮੱਝ ਜਿਹੜੀ, ਕੱਦ ਕਾਠ ਵੀ ਚੰਗਾ।
ਬਹੁਤ ਚੰਗੀ ਆ। ਇਹਦੇ 4 ਤਰੀਕ ਨੂੰ ਭਾਜੀ ਹੁੰਦੇ ਦਿਨ ਵੀ ਪੂਰੇ।
ਠੀਕ ਹੈ ਜੀ।
ਉੱਤੇ ਵੀ ਹਫ਼ਤਾ ਲੈ ਜਾਣਾ। ਬੜੀ ਚੰਗੀ ਮੈਂਹ ਨੀਲੀ ਰਾਵੀ।
ਤੇ ਇਹ ਦੁੱਧ ਕਿੰਨਾ ਕੱਢੀ ਜਾਊਗੀ?
ਦੁੱਧ ਭਾਜੀ 15 ਕਿਲੋ ਹੀ ਮੈਂ ਦਿੰਦੀ ਜੀ।
ਅੱਛਾ।
ਐਣੀ ਐਣੀ ਪਛਾਣ ਹੁੰਦੀ ਹੁੰਦੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ
ਬਹੁਤ ਚੰਗੀ ਮੈਂਹ ਜੀ। ਤੇ
ਇਹਦਾ ਮੁੱਲ?
ਮੁੱਲ ਹਰਪ੍ਰੀਤ ਭਾਜੀ ਇਹਦਾ 85 ਕਰਦੇ ਜੀ।
85,000 ਆ?
ਹਾਂਜੀ।
ਬਾਕੀ ਵਿੱਚੋਂ ਕਰੋਗੇ ਮਾਣ ਤਾਣ?
ਬਾਕੀ ਵੇਖ ਲਓ, ਮੈਂ ਕਿਤਨਾ ਕਰਿਆ, 80 ਦੇ ਦਈਏ।
80 ਚੋਂ 1000 ਛੱਡ ਦਈਏ।
ਕੋਈ ਗੱਲ ਨਹੀਂ ਭਾਜੀ, ਬਾਕੀ ਮੈਂਹ ਬੜੀ ਚੰਗੀ ਜਿਹੜਾ ਵੀ
ਇੱਕ ਘੱਟ 80 ਦੀ ਦੇ ਦੋਗੇ, ਹਨਾ?
ਠੀਕ ਆ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਹਨਾ?
ਬਾਕੀ ਵੀਰ ਭਰਾ ਕੋਈ ਫੋਨ ਲਾਵੇ।
ਕੋਈ ਵੀਰ ਫੋਨ ਜ਼ਰੂਰ ਲਾਵੇ।
ਹਾਂਜੀ।
ਮਾਣ ਤਾਣ ਮੌਕੇ ਤੇ ਹੋ ਜਾਊਗਾ ਜ਼ਰੂਰ।
ਚੰਗੀ ਆ, ਕੋਈ ਕਮੀ ਨਹੀਂ ਮੈਂਹ 'ਚ।
ਠੀਕ ਹੈ।
ਬੂੰਦ ਆਉਂਦੀ ਦੇ ਥਣਾਂ 'ਚ ਭਾਜੀ, ਆਹ ਵੇਖੋ।
ਹੋਰ ਮਨਜੋਤ ਠੀਕ ਠਾਕ ਆ?
ਹਾਂਜੀ।
ਸਤਿ ਸ਼੍ਰੀ ਅਕਾਲ ਅੰਕਲ ਨੂੰ।
ਤੇ ਅੱਜ ਟਰੈਕਟਰ ਦਾ ਕੀ ਕਰਾ ਦੇ ਲੱਗਾ ਵਾ?
ਇਹ ਭਾਜੀ ਟਰੈਕਟਰ ਦਾ ਇਹ ਪਿਆ ਜੇ ਖਹਿੜੇ ਵੀ ਮੋਡੀਫਾਈ ਕਰਾਉਣਾ ਇਹਨੂੰ।
ਅੱਛਾ, ਮੋਡੀਫਾਈ ਕਰਾਉਣਾ ਟਰੈਕਟਰ।
40-50 ਹਜ਼ਾਰ ਕਹਿੰਦਾ ਲਾ ਕੇ ਆਉਣਾ।
ਅੱਛਾ।
ਹਾਂਜੀ, ਪਰਸੋਂ 10,000 ਰੁਪਈਆ ਲਾਇਆ ਏ।
ਅੱਛਾ।
ਲਾਈਟਾਂ ਲੂਟਾਂ ਸਾਰਾ ਕੁਝ ਕਰਾਇਆ ਏ।
ਤੇ ਉਹਦਾ ਇਹਨੇ ਕੀ ਕਰਨਾ ਵਾ?
ਇਹਨੂੰ ਪੁੱਛੋ, ਦੱਸੋ ਹੁਣ।
ਕੀ ਕਰਨਾ ਮਨਜੋਤ ਮੋਡੀਫਾਈ ਕਰਾ ਕੇ?
ਦੱਸ ਕੀ ਕੀ ਕਰਨਾ ਆਪਣੇ ਅੰਕਲ ਨੂੰ ਦੱਸ।
ਘਰ ਖਲੋਤਾ ਵਧੀਆ ਲੱਗੂ।
ਕਹਿੰਦਾ ਘਰ ਖਲੋਤਾ ਸੋਹਣਾ ਲੱਗੂਗਾ।
ਅੱਛਾ, ਘਰ ਖਲੋਤਾ ਵਧੀਆ ਲੱਗੂਗਾ।
ਇਹਦਾ ਇਰਾਦਾ ਵੀ ਹੁਣ ਛਤੜੀ, you angle, ਸਟੀਅਰਿੰਗ ਦੂਜਾ ਸਾਰਾ ਕੁਝ ਕਹਿੰਦਾ ਵੀ ਕਰਾ ਦਈਏ।
ਅੱਛਾ। ਠੀਕ ਆ।
ਹਾਂਜੀ ਹਾਂਜੀ।
ਚਲੋ।
ਤੁਹਾਡੇ ਸਾਹਮਣੇ ਡਿਆ ਇਹ ਕਹਿਣ ਵੀ ਕਰਾਉਣ ਜਾਣਾ ਏ।
ਹਾਂਜੀ ਹਾਂਜੀ।
ਮੈਂ ਚੱਲ ਭਰਾ ਫਿਰ ਜਾਨ ਛੱਡਾਂਗੇ, ਗਾਈਂ ਤੇਰੇ ਨਾਂ ਦੀ ਵੇਚਤੀ ਆ।
ਠੀਕ ਹੈ ਜੀ।
ਹਨਾ ਵੀ ਹਰਪ੍ਰੀਤ ਭਾਜੀ?
ਚਲੋ ਬਾਕੀ ਇਹ ਆ ਵੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਵੇਖ ਚਾਖ ਕੇ ਆਪਣੀ ਸਮਝ ਨਾਲ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ।
ਹਾਂਜੀ,
ਦੋ ਟਾਈਮ ਚਵਾਈ ਕਰਕੇ ਖੜੋ, ਨਹੀਂ ਕੋਈ ਵੀਰ ਆ ਸਕਦਾ ਵੀਡੀਓ ਕਾਲ ਤੇ ਚਵਾ ਲਓ।